ਅਕਾਲ। ਮੈਂ ਤੁਹਾਨੂੰ ਕਿਹਾ ਸੀਗਾ ਵੀ ਮੇਰਾ ਪ੍ਰੋਮਿਸ ਹੈ ਵੀ ਤੁਸੀਂ ਜਿਸ ਤਰ੍ਹਾਂ ਦਾ ਵੀ ਕੋਈ ਕੁਐਸਚਨ ਮੈਨੂੰ ਪੁੱਛੋਗੇ ਜਾਂ ਮੈਨੂੰ ਕਹੋਗੇ ਵੀ ਦੀਦੀ ਇਹ ਇਹ ਚੀਜ਼ ਬਾਰੇ ਦੱਸੋ, ਮੈਂ ਉਸ ਬਾਰੇ ਦੱਸੂੰਗੀ। ਸਭ ਤੋਂ ਪਹਿਲਾਂ ਜਿਹੜਾ ਮੈਨੂੰ ਕੁਐਸਚਨ ਆਏਗਾ, ਉਹ ਆਇਆ ਮੇਰੇ ਹੇਅਰ 'ਤੇ ਕਿ ਤੁਹਾਡੇ ਜਿਹੜੇ ਹੇਅਰ ਨੇ ਉਹ ਇੰਨੇ ਲੰਮੇ ਨੇ ਵੀ ਤੁਸੀਂ ਮਤਲਬ ਇਹਨਾਂ 'ਤੇ ਕਿਹੜੀ ਚੀਜ਼ ਲਾਉਂਦੇ ਹੋ ਵਾਲਾਂ 'ਤੇ। ਅਤੇ ਮੈਂ ਸਟਾਰਟ ਤੋਂ ਹੀ ਕਦੇ ਵੀ ਕੋਈ ਕੈਮੀਕਲ ਵਾਲੀ ਚੀਜ਼ ਜਾਂ ਕੁਛ ਇਸ ਤਰ੍ਹਾਂ ਦਾ ਨਹੀਂ। ਮੇਰਾ ਘਰ ਕਾਫੀ ਠੀਕ ਠਾਕ ਹੈ, ਮੇਰਾ ਇਹਨਾਂ ਚੀਜ਼ਾਂ 'ਤੇ ਜ਼ਿਆਦਾ ਧਿਆਨ ਨਹੀਂ ਜਾਂਦਾ ਹੈਗਾ ਵੀ ਮੈਂ ਮਤਲਬ ਵਾਲਾਂ 'ਤੇ ਕੀ ਲਾਵਾਂ, ਵਾਲ ਮੇਰੇ ਕਿਵੇਂ ਵਧਣ ਜਾਂ ਹੇਅਰ ਸਟਾਈਲ ਕੀ ਕਰਾਂ। ਤੁਸੀਂ ਦੇਖਦੀ ਆ ਮੈਨੂੰ ਕਈ ਵਾਰ ਗੁੱਤ ਕੀਤੀ ਹੁੰਦੀ ਹੈ, ਕਈ ਵਾਰ ਜੂੜ ਲਪੇਟਿਆ ਹੁੰਦਾ, ਕਈ ਵਾਰ ਮੈਂ ਵੈਸੇ ਹੀ ਵਾਲ ਬਸ ਵੀਡੀਓ ਦੇ ਵਿੱਚ ਹੀ ਬੰਨ੍ਹ ਦਿੰਦੀ ਹਾਂ। ਸੋ ਇੰਨਾ ਕੁਛ ਖਾਸ ਤੇ ਨਹੀਂ ਹੈਗਾ, ਬਟ ਮੈਂ ਤੁਹਾਨੂੰ ਪ੍ਰੋਬਲਮ ਦੱਸ ਦਿੰਦੀ ਹਾਂ ਕਿ ਸਟਾਰਟ ਤੋਂ ਮੈਨੂੰ ਵੀ ਬਹੁਤ ਪ੍ਰੋਬਲਮ ਰਹਿੰਦੀ ਸੀਗੀ ਕਿ ਮੇਰੇ ਜਿਹੜੇ ਵਾਲ ਹੈ ਕਾਫੀ ਜ਼ਿਆਦਾ ਝੜਦੇ ਹੁੰਦੇ ਸੀ ਜਦੋਂ ਮੈਂ ਛੋਟੀ ਹੁੰਦੀ ਸੀ। ਅਤੇ ਫਿਰ ਉਸ ਤੋਂ ਬਾਅਦ ਮੇਰੇ ਨਾ ਵਾਲਾਂ ਦੇ ਮਤਲਬ ਕੱਟ ਮਰਵਾਤੇ ਸੀਗੇ ਵੀ ਕਟਵਾਤੇ ਸੀ ਸਾਰੇ ਵਾਲ। ਅਤੇ ਹੁਣ ਬਹੁਤ ਭੈਣ ਭਰਾਵਾਂ ਦੀ ਧਾਰਮਿਕ ਆਸਥਾ ਹੁੰਦੀ ਆ, ਉਹਦੇ ਚੱਲਦਿਆਂ ਵੀ ਆਪਾਂ ਕੈਂਚੀ ਵਗੈਰਾ ਨਹੀਂ ਲਗਵਾਉਂਦੇ ਕੇਸਾਂ 'ਤੇ। ਸੋ ਉਹ ਸਾਰੀਆਂ ਚੀਜ਼ਾਂ ਦੀ ਰਿਸਪੈਕਟ ਹੈ। ਅਤੇ ਤੁਸੀਂ ਜੇ ਮਤਲਬ ਕੈਂਚੀ ਨਹੀਂ ਲਗਵਾਉਣੀ ਹੈਗੀ ਅਤੇ ਵਾਲ ਝੜਨ ਦੀ ਜਿਹੜੀ ਦਿੱਕਤ ਹੈ ਉਹ ਕਾਫੀ ਜ਼ਿਆਦਾ ਹੋ ਗਈ ਆ, ਅਤੇ ਮੈਂ ਤੁਹਾਨੂੰ ਉਹਦਾ ਸਲਿਊਸ਼ਨ ਦੱਸ ਦਿੰਦੀ ਹਾਂ ਜੋ ਮੈਂ ਖੁਦ ਵੀ ਅਜ਼ਮਾਇਆ। ਮੇਰੇ ਕਾਫੀ ਝੜਦੇ ਸੀਗੇ, ਇੱਕ ਤਾਂ ਕੈਂਚੀ ਲਗਵਾਈ ਸੀ ਅਤੇ ਦੂਸਰਾ ਜਿਹੜਾ ਪਿਆਜ਼ਾਂ ਦਾ ਪਾਣੀ ਹੁੰਦਾ ਉਹ ਲਗਾਇਆ ਜਾਂਦਾ। ਉਹਨੂੰ ਵੀ ਇਸ ਤਰ੍ਹਾਂ ਨਹੀਂ ਕਿ ਆਪਾਂ ਪਿਆਜ਼ ਲਿਆ, ਕੱਦੂਕਸ ਵਗੈਰਾ ਕੀਤਾ ਜਾਂ ਤਾਂ ਫਿਰ ਨਿਚੋੜ ਲਿਆ ਅਤੇ ਪਾਣੀ ਲਗਾ ਲਿਆ, ਬਿਲਕੁਲ ਇਸੇ ਤਰੀਕੇ ਦੇ ਨਾਲ ਨਹੀਂ ਲਾਉਣਾ ਹੈਗਾ। ਉਸ ਦੇ ਵਿੱਚ ਤੁਸੀਂ ਮੇਥੇ ਅਤੇ ਕਲੌਂਜੀ ਜਿਹੜੀਆਂ ਦੋ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਪੀਸ ਕੇ ਇੱਕ ਪਾਊਡਰ ਜਿਹਾ ਬਣਾ ਕੇ ਤਿਆਰ ਕਰ ਲਓ। ਅਤੇ ਜਦੋਂ ਵੀ ਤੁਸੀਂ ਪਿਆਜ਼ਾਂ ਦਾ ਪਾਣੀ ਸਿਰ 'ਤੇ ਲਾਉਣਾ ਹੈਗਾ, ਉਹ ਪਾਊਡਰ ਨੂੰ ਤੁਸੀਂ ਇੱਕ ਰਾਤ ਪਹਿਲਾਂ, ਜਿਵੇਂ ਕਿ ਤੁਸੀਂ ਕੱਲ੍ਹ ਲਾਉਣਾ ਅਤੇ ਅੱਜ ਰਾਤ ਤੁਸੀਂ ਭੇ ਕੇ ਰੱਖ ਦਿਓ ਉਹਨੂੰ ਕਿਸੇ ਬਰਤਨ ਦੇ ਵਿੱਚ, ਮਤਲਬ ਅੱਧਾ ਚਮਚ ਕਲੌਂਜੀ ਦਾ, ਅੱਧਾ ਚਮਚ ਮੇਥਿਆਂ ਦਾ, ਅਤੇ ਬਿਲਕੁਲ ਕੁਆਂਟਿਟੀ ਉਸ ਅਕੋਰਡਿੰਗ ਲੈਣੀ ਹੈ ਪਾਣੀ ਦੀ ਵੀ ਮਤਲਬ ਜਿੰਨਾ ਕੁ ਆਪਣੇ ਸਿਰ ਦੇ ਵਿੱਚ ਲੱਗ ਜੇ। ਜਿਵੇਂ ਜਿੰਨਾ ਕੁ ਆਪਾਂ ਓਇਲ ਲੈਂਦੇ ਹਾਂ, ਬਿਲਕੁਲ ਉਨਾ ਹੀ ਆਪਾਂ ਪਾਣੀ ਲੈਣਾ। ਉਹ ਪਾਣੀ ਲੈ ਕੇ ਉਸ ਤੋਂ ਬਾਅਦ ਉਸਦੇ ਵਿੱਚ ਪਿਆਜ਼ ਦਾ ਪਾਣੀ ਮਿਕਸ ਕਰ ਦਿਓ। ਬਸ ਮੇਥੇ ਅਤੇ ਕਲੌਂਜੀ ਹੈ ਜਿਹੜੀ ਉਹ ਪਾਊਡਰ ਜਿੰਨਾ ਕੁ ਉਹਨੇ ਤੰਤ ਉਹਦਾ ਹੋਊਗਾ ਨਿਕਲ ਜਾਊਗਾ, ਅਤੇ ਉਹ ਪਾਣੀ ਤੁਸੀਂ ਕਿਸੇ ਅਲੱਗ ਬਰਤਨ 'ਚ ਕੱਢ ਲਓ। ਉਸੇ ਪਾਣੀ ਦੇ ਵਿੱਚ ਪਿਆਜ਼ਾਂ ਦਾ ਜਿਹੜਾ ਪਾਣੀ ਆ ਉਹ ਮਿਕਸ ਕਰ ਲਓ।
ਮਿਕਸ ਕਰਕੇ ਉਸਨੂੰ ਤੁਸੀਂ ਮਹੀਨੇ 'ਚ ਦੋ ਵਾਰ ਟਰਾਈ ਕਰਕੇ ਵੇਖੋ, ਤੁਹਾਡੇ ਜੇ ਵਾਲ ਝੜ ਰਹੇ ਆ ਤੇ ਉਹ ਵੀ ਬੰਦ ਹੋ ਜਾਣਗੇ। ਜੇ ਕਈ ਵਾਰ ਕਿਸੇ ਦੇ ਨਵੇਂ ਵਾਲ ਆਉਂਦੇ ਨਹੀਂ ਹੁੰਦੇ, ਮਤਲਬ ਗੰਜ ਪੈਣ ਲੱਗ ਜਾਂਦੇ ਆ, ਇਸ ਤਰ੍ਹਾਂ ਦੀ ਦਿੱਕਤ ਆਉਣ ਲੱਗ ਜਾਂਦੀ ਹੈ, ਤੇ ਉਹ ਚੀਜ਼ ਤੋਂ ਵੀ ਤੁਹਾਨੂੰ ਛੁਟਕਾਰਾ ਮਿਲੂਗਾ। ਜੇ ਕਿਸੇ ਦੇ ਵਾਲ ਮਤਲਬ ਚਿੱਟੇ ਹੋ ਰਹੇ ਨੇ ਕਾਫੀ, ਵੀ ਮਤਲਬ ਏਜ ਤੋਂ ਪਹਿਲਾਂ ਚਿੱਟੇ ਹੋ ਰਹੇ ਨੇ, ਤਾਂ ਉਹਨਾਂ ਲਈ ਮੈਂ ਦੱਸ ਦਿੰਦੀ ਹਾਂ ਕਿ ਪਹਿਲੀ ਗੱਲ ਤਾਂ ਕੋਈ ਵੀ ਕੈਮੀਕਲ ਵਾਲੀ ਜਿਹੜੀ ਚੀਜ਼ ਆ ਉਹ ਯੂਜ਼ ਨਹੀਂ ਕਰਨੀ ਚਾਹੀਦੀ ਵਾਲਾਂ 'ਤੇ। ਮਤਲਬ ਜਿਸ ਤਰ੍ਹਾਂ ਆਪਾਂ ਕੋਈ ਵਧੀਆ ਵਧੀਆ ਵੀ ਤੇਲ ਖਸ਼ ਆਪਾਂ ਦੇਖ ਲੈਂਦੇ ਵੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ, ਤੇ ਉਹ ਚੀਜ਼ਾਂ ਦੇ ਮਗਰ ਨਹੀਂ ਪੈਣਾ ਹੈਗਾ, ਕਿਉਂਕਿ ਉਹ ਚੀਜ਼ਾਂ ਕੈਮੀਕਲਾਂ ਵਾਲੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੈਮੀਕਲ ਬਹੁਤ ਜ਼ਿਆਦਾ ਹੁੰਦੇ ਨੇ, ਜੋ ਆਪਾਂ ਨੂੰ ਘੱਟ ਟਾਈਮ ਲਈ ਫਾਇਦਾ ਕਰਦੇ ਨੇ ਤੇ ਜ਼ਿਆਦਾ ਟਾਈਮ ਦੇ ਲਈ ਨੁਕਸਾਨ ਕਰ ਜਾਂਦੇ ਆ। ਤਾਂ ਕਰਕੇ ਸਾਨੂੰ ਮਤਲਬ ਉਹੀ ਪਿਆਜ਼ਾਂ ਦਾ ਪਾਣੀ ਲਾਉਣਾ ਚਾਹੀਦਾ। ਜੇਕਰ ਤੁਸੀਂ ਇੱਕ ਆਇਲ ਤਿਆਰ ਕਰਨਾ ਤਾਂ ਤੁਸੀਂ ਘਰ ਦੇ ਵਿੱਚ ਇੱਕ ਆਇਲ ਤਿਆਰ ਕਰ ਸਕਦੇ ਆ। ਉਸ ਦੇ ਲਈ ਸਾਨੂੰ ਜਿਹੜਾ ਕਿ ਜਿਵੇਂ ਹੁਣ ਆਪਾਂ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ ਜਿੱਥੇ ਤੇਲ ਕੱਢਦੇ ਆ, ਕੋਹਲੂ ਹੁੰਦੇ ਆ ਜਿੱਥੇ, ਉੱਥੋਂ ਤੇਲ ਮਤਲਬ ਸਰਸੋਂ ਦਾ ਜਿਹੜਾ ਪਿਓਰ ਮਿਲ ਜਾਂਦਾ ਘਰ ਦਾ ਤੇਲ। ਜਿਨ੍ਹਾਂ ਦੇ ਮਤਲਬ ਵਾਲ ਨਾ ਟਾਈਮ ਤੋਂ ਪਹਿਲਾਂ ਚਿੱਟੇ ਹੋਣੇ ਸਟਾਰਟ ਹੋ ਗਏ, ਉਹ ਕੀ ਕਰ ਸਕਦੇ ਆ, ਆਪਣੇ ਲਈ ਇੱਕ ਆਇਲ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਸਾਰੀਆਂ ਬੈਸਟ ਬੈਸਟ ਚੀਜ਼ਾਂ ਪਾ ਕੇ। ਥੋੜ੍ਹਾ ਜਿਹਾ ਮਹਿੰਗਾ ਤਾਂ ਪੈ ਜਾਂਦਾ, ਮਹਿੰਗਾ ਇੰਨਾ ਵੀ ਨਹੀਂ ਪੈਂਦਾ ਜਿੰਨਾ ਆਪਾਂ ਬਾਜ਼ਾਰਾਂ ਵਗੈਰਾ ਤੋਂ ਲੈ ਕੇ ਆਉਂਦੇ ਹਾਂ, ਬਟ ਵਧੀਆ ਚੀਜ਼ ਵਧੀਆ ਹੁੰਦੀ ਆ। ਤੁਸੀਂ ਕੀ ਕਰਨਾ ਹੈਗਾ, ਮਤਲਬ ਕੋਹਲੂ ਵਗੈਰਾ ਤੋਂ ਜਾ ਕੇ ਸਰਸੋਂ ਦਾ ਜਿਹੜਾ ਪਿਓਰ ਤੇਲ ਹੈ ਉਹ ਲੈ ਆਉਣਾ, ਜਾਂ ਤਾਂ ਫਿਰ ਕੋਈ ਨਾਰੀਅਲ ਵਗੈਰਾ ਲਿਜਾ ਕੇ ਤੁਸੀਂ ਜਿਸ ਤਰ੍ਹਾਂ ਨਾਰੀਅਲ ਦਾ ਤੇਲ ਕੱਢ ਕੇ ਦੇ ਦਿੰਦੇ ਆ, ਉਹ ਤੇਲ ਕਢਵਾ ਲੈਣਾ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਜਿਵੇਂ ਤੁਸੀਂ ਇੱਕ ਲੀਟਰ ਤੇਲ ਲਿਆਂਦਾ, ਅੱਧਾ ਲੀਟਰ ਤੇਲ ਤੁਸੀਂ ਕੜਾਹੀ ਦੇ ਵਿੱਚ ਪਾਉਣਾ, ਉਸ ਦੇ ਵਿੱਚ ਕੱਟ ਕਰਕੇ ਦੋ ਕਾਫੀ ਵੱਡੇ ਵੱਡੇ ਜਿਹੇ ਪਿਆਜ਼ ਸਿੱਟ ਦਿਓ। ਜੇ ਛੋਟੇ ਆ ਤਾਂ ਚਾਰ ਸਿੱਟ ਦਿਓ, ਜੇਕਰ ਵੱਡੇ ਆ ਤਾਂ ਦੋ ਪਾ ਦਿਓ, ਦੋ ਵੀ ਕਾਫੀ ਹੋਣਗੇ। ਤੇ ਦੋ ਪਿਆਜ਼ ਤੇ ਉਹੀ ਜਿਹੜਾ ਮੈਂ ਮੇਥੇ ਤੇ ਕਲੌਂਜੀ ਦਾ ਤੁਹਾਨੂੰ ਪਾਊਡਰ ਦੱਸਿਆ ਹੈਗਾ, ਉਹ ਪਾਊਡਰ ਤੁਸੀਂ ਉਸ ਦੇ ਵਿੱਚ ਪਾ ਦੇਣਾ। ਤੇ ਨਾਲ ਤੁਸੀਂ ਇੱਕ ਜਿਹੜਾ ਐਲੋਵੇਰਾ ਹੁੰਦਾ ਹੈਗਾ, ਐਲੋਵੇਰਾ ਤੁਸੀਂ ਥੋੜ੍ਹਾ ਜਿਹਾ ਐਲੋਵੇਰਾ ਯੂਜ਼ ਕਰ ਦਿਓ ਤੇ ਉਹਦੇ ਵਿੱਚ ਪਾ ਕੇ ਤੇ ਉੱਪਰੋਂ ਤੁਸੀਂ ਉਸਨੂੰ ਢੱਕ ਦਿਓ, ਕਿਉਂਕਿ ਜਦੋਂ ਆਪਾਂ ਉਸ ਦੇ ਵਿੱਚ ਐਲੋਵੇਰਾ ਪਾਵਾਂਗੇ ਤਾਂ ਉਸਦੇ ਇੱਕ ਛਿੱਟੇ ਜਿਹੇ ਉੱਠਣੇ ਸਟਾਰਟ ਹੋ ਜਾਂਦੇ ਨੇ ਤੇ ਉਹ ਕਈ ਵਾਰ ਆਪਣੇ ਹੱਥਾਂ 'ਤੇ, ਫੇਸ ਵਗੈਰਾ 'ਤੇ ਪੈ ਵੀ ਸਕਦੇ ਨੇ। ਤੇ ਤੁਸੀਂ ਉਸਨੂੰ ਮਤਲਬ ਕੁਛ ਟਾਈਮ ਢੱਕ ਕੇ ਰੱਖਿਓ ਅਤੇ ਉਸ ਦੇ ਨੀਚੇ ਸੇਕ ਕਰਦੇ ਰਹੋ। ਮਤਲਬ ਕਾਫੀ ਜ਼ਿਆਦਾ ਵੀ ਨਾ ਕਰਿਓ, ਕਾਫੀ ਘੱਟ ਵੀ ਨਾ ਕਰਿਓ ਕਿ ਐਵੇਂ ਤੇਲ ਦਾ ਧੂੰਆਂ ਹੀ ਨਿਕਲ ਜੇ, ਇੰਨਾ ਵੀ ਨਹੀਂ ਕਰਨਾ ਹੈਗਾ, ਠੀਕ ਠੀਕ ਜਿਹਾ ਰੱਖ ਕੇ। ਅਤੇ ਜਦੋਂ ਤੁਹਾਨੂੰ ਪਤਾ ਲੱਗੇ ਵੀ ਜਿਹੜੇ ਪਿਆਜ਼ ਨੇ ਬਲੈਕ ਹੋ ਗਏ ਆ, ਬਿਲਕੁਲ ਬਲੈਕ ਹੋ ਗਏ ਨੇ, ਅਤੇ ਉਸ ਟਾਈਮ ਤੁਸੀਂ ਦੂਸਰੇ ਬਰਤਨ ਦੇ ਵਿੱਚ ਤੇਲ ਨੂੰ ਕੱਢ ਲੈਣਾ। ਹੁਣ ਉਹ ਓਇਲ ਤੁਹਾਡਾ ਜਿਹੜਾ ਤਿਆਰ ਹੋ ਗਿਆ, ਉਹ ਤਾਂ ਬਹੁਤ ਸਿੰਪਲ ਹੈ। ਉਸ ਤੋਂ ਬਾਅਦ ਉਸ ਦੇ ਵਿੱਚ ਤੁਸੀਂ ਪਾਉਣਾ ਹੈਗਾ ਜਿਹੜਾ ਕਿ ਬਦਾਮ ਰੋਗਨ ਹੁੰਦਾ, ਕਾਫੀ ਛੋਟੀ ਜਿਹੀ ਇੰਨੀ ਕੁ ਸ਼ੀਸ਼ੀ ਆ ਜਾਂਦੀ ਹੈਗੀ, ਤੁਸੀਂ ਉਹ ਪਾ ਦੇਣੀ ਆ ਉਸ ਦੇ ਵਿੱਚ। ਅਤੇ ਇੱਕ ਤਾਂ ਤੁਸੀਂ ਬਦਾਮ ਰੋਗਨ ਪਾਉਣਾ ਅਤੇ ਦੂਸਰਾ ਜੋ ਤੁਸੀਂ ਨਾਰੀਅਲ ਓਇਲ ਲੈ ਕੇ ਆਏ ਹੋ, ਉਹ ਨਾਰੀਅਲ ਓਇਲ ਅਤੇ ਬਾਕੀ ਸਾਰਾ ਜਿਹੜਾ ਬਚਿਆ ਹੈਗਾ ਓਇਲ, ਉਹ ਤੁਸੀਂ ਮਤਲਬ ਲੀਟਰ ਦੀ ਜਿਹੜੀ ਬੋਤਲ ਹੈ, ਲੀਟਰ ਡੇਢ ਲੀਟਰ ਫੁੱਲ ਕਰਕੇ ਰੱਖ ਸਕਦੇ ਹੋ ਅਤੇ ਉਸ ਦਾ ਯੂਜ਼ ਕਰੋ, ਬਹੁਤ ਜ਼ਿਆਦਾ ਬੈਸਟ ਹੁੰਦਾ, ਬਹੁਤ ਜ਼ਿਆਦਾ ਬੈਸਟ। ਚਾਹੇ ਵਾਲ ਝੜ ਰਹੇ ਨੇ, ਚਾਹੇ ਵਾਲ ਨਹੀਂ ਆ ਰਹੇ, ਗੰਜ ਪੈ ਰਹੇ ਨੇ, ਚਾਹੇ ਵਾਲ ਜਲਦੀ ਚਿੱਟੇ ਹੋ ਰਹੇ ਨੇ। ਅਤੇ ਜੇ ਕਿਤੋਂ ਵੀ ਮਿਲ ਜਾਵੇ, ਜਦੋਂ ਤੁਸੀਂ ਅਸਲ ਮੇ ਉਹਨੂੰ ਨਾ ਪਤਾ ਕਿਸੇ ਵੀ ਪਲਾਸਟਿਕ ਵਗੈਰਾ ਦੇ ਬਰਤਨ 'ਚ ਨਾ ਪਾਇਓ। ਜੇ ਤੁਹਾਨੂੰ ਲੋਹੇ ਦਾ ਕੋਈ ਬਰਤਨ ਮਿਲ ਜੇ ਤਾਂ ਉਸ ਓਇਲ ਨੂੰ ਲੋਹੇ ਦੇ ਬਰਤਨ ਦੇ ਵਿੱਚ ਹੀ ਪਾਇਓ। ਅਤੇ ਨਾਲ ਹੀ ਇੱਕ ਜਿਵੇਂ ਹੁਣ ਅੱਜ ਕੱਲ੍ਹ ਮਿਲਣੀ ਤਾਂ ਵੈਸੇ ਮੁਸ਼ਕਿਲ ਹੈ, ਬਟ ਪਿੰਡਾਂ ਵਗੈਰਾ ਦੇ ਵਿੱਚ ਮਿਲ ਵੀ ਸਕਦੀ ਹੈ, ਜਿਸ ਤਰ੍ਹਾਂ ਕਿ ਮਖਿਆਲ ਦੀ ਇੱਕ ਕੁੱਕੜੀ ਹੁੰਦੀ ਹੈ ਜਿਸ 'ਤੇ ਕਿ ਮਖਿਆਲ ਲੱਗਿਆ ਵਾ ਹੁੰਦਾ ਨਾ, ਜੇ ਉਹ ਮਿਲ ਜੇ, ਐਵੇਂ ਨਹੀਂ ਵੀ ਮਖਿਆਲ ਦਾ ਭਰਿਆ ਹੀ ਹੋਵੇ, ਫੁੱਲ ਹੋਵੇ, ਖਾਲੀ ਬਿਨਾਂ ਮਖਿਆਲ ਵਾਲਾ ਥੋੜ੍ਹਾ ਬਹੁਤ ਉਸ ਦੇ ਵਿੱਚ ਹੁੰਦਾ, ਅਤੇ ਉਹ ਮਿਲ ਜਾਵੇ, ਉਹੀ ਲੋਹੇ ਦੇ ਬਰਤਨ ਦੇ ਵਿੱਚ ਉਹਨੂੰ ਪਾ ਦਿਓ ਅਤੇ ਤੁਸੀਂ ਉਸ ਓਇਲ ਨੂੰ ਇੱਕ ਮਹੀਨਾ ਤਾਂ ਇਸ ਤਰ੍ਹਾਂ ਹੀ ਰੱਖਣਾ। ਇੱਕ ਮਹੀਨੇ ਤੋਂ ਬਾਅਦ ਤੁਸੀਂ ਯੂਜ਼ ਕਰਨਾ ਸਟਾਰਟ ਕਰ ਦਿਓ ਅਤੇ ਤੁਸੀਂ ਵੇਖੋਗੇ ਕਿ ਤੁਹਾਡੇ ਜਿਹੜੇ ਵਾਲਾਂ ਨੂੰ ਰਿਜ਼ਲਟ ਹੈ ਉਹ ਹੰਡਰਡ ਪਰਸੈਂਟ ਮਿਲੂ। ਵਾਲ ਸੋਹਣੇ ਵੀ ਹੋਣਗੇ, ਵਾਲ ਲੰਮੇ ਵੀ ਹੋਣਗੇ, ਵਾਲ ਬਲੈਕ ਵੀ ਹੋਣਗੇ। ਅਤੇ ਇਹੀ ਚੀਜ਼ਾਂ ਨੇ। ਮੈਂ ਵੀ ਮਤਲਬ ਬਹੁਤ ਸਿੰਪਲ, ਮੈਂ ਸਰਸੋਂ ਦਾ ਤੇਲ ਹੀ ਯੂਜ਼ ਕਰਦੀ ਰਹੀ ਹਾਂ ਹੁਣ ਤੱਕ। ਮੇਰੇ ਕੋਲ ਕੁਛ ਇਸ ਤਰ੍ਹਾਂ ਸਪੈਸ਼ਲ ਤੇਲ ਜਾਂ ਸਪੈਸ਼ਲ ਸ਼ੈਂਪੂ ਨਹੀਂ ਹੈਗਾ ਕਿ ਉਹਦੇ ਨਾਲ ਬਸ ਸ਼ੈਂਪੂ ਇਹ ਹੈ ਵੀ ਆਪਾਂ ਨੂੰ ਬਦਲ ਬਦਲ ਕੇ ਨਹੀਂ ਲਾਉਣਾ ਚਾਹੀਦਾ ਵੀ ਅੱਜ ਆਪਾਂ ਇਹ ਲਾ ਲਿਆ, ਕੱਲ੍ਹ ਆਪਾਂ ਉਹ ਲਾ ਲਿਆ, ਫਿਰ ਆਪਾਂ ਕੋਈ ਹੋਰ ਲਾ ਲਿਆ, ਬਲਕਿ ਜਿਹੜਾ ਵੀ ਸ਼ੈਂਪੂ ਤੁਸੀਂ ਯੂਜ਼ ਕਰ ਰਹੇ ਹੋ ਬਸ ਉਹ ਸ਼ੈਂਪੂ ਯੂਜ਼ ਕਰੋ। ਬਸ ਇਹੀ ਚੀਜ਼ਾਂ ਨੇ ਅਤੇ ਇਹੀ ਸਲਿਊਸ਼ਨ ਆ। ਅਤੇ ਬਸ ਆਪਾਂ ਨੂੰ ਕੋਈ ਵੀ ਅਲੱਗ ਅਲੱਗ ਓਇਲ, ਅਲੱਗ ਅਲੱਗ ਸ਼ੈਂਪੂ, ਇਹ ਚੀਜ਼ਾਂ ਜਦੋਂ ਆਪਾਂ ਯੂਜ਼ ਕਰਦੇ ਹਾਂ ਤਾਂ ਉਸਦੇ ਜਿਹੜੇ ਬਹੁਤ ਸਾਰੇ ਨੁਕਸਾਨ ਹੋਣ ਲੱਗ ਜਾਂਦੇ ਆ ਅਤੇ ਜੇ ਵਾਲ ਪਹਿਲਾਂ ਸਹੀ ਵੀ ਹੋਣ ਤਾਂ ਵਾਲ ਝੜਨੇ ਸਟਾਰਟ ਹੋ ਜਾਂਦੇ ਆ। ਅਤੇ ਇਸ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਵਧੀਆ ਵਧੀਆ ਬੈਸਟ ਤੋਂ ਬੈਸਟ ਚੀਜ਼ਾਂ ਕਰ ਸਕਦੇ ਆ। ਨਾਲੇ ਤਾਂ ਕੁਛ ਸਿੱਖਣ ਨੂੰ ਮਿਲਦਾ ਅਤੇ ਨਾਲੇ ਜੇ ਵਧੀਆ ਚੀਜ਼ ਕਰਕੇ ਵਧੀਆ ਹੀ ਲੱਗਦਾ।
ਤੇ ਆਪਣੇ ਹੱਥਾਂ ਨਾਲ ਜਦੋਂ ਆਪਾਂ ਮਿਹਨਤ ਕਰਕੇ ਕੋਈ ਆਇਲ ਤਿਆਰ ਕਰਾਂਗੇ, ਉਹਨੂੰ ਲਗਾਵਾਂਗੇ, ਤੇ ਆਪਾਂ ਨੂੰ ਹੰਡਰਡ ਪਰਸੈਂਟ ਯਕੀਨ ਵੀ ਰਹੂਗਾ ਕਿ ਉਹ ਸਾਡੇ ਵਾਲਾਂ ਨੂੰ ਸਹੀ ਕਰਨਗੇ। ਤੇ ਕਿਤੇ ਨਾ ਕਿਤੇ ਜਿਹੜਾ ਮਨ ਦਾ ਵਿਸ਼ਵਾਸ ਹੁੰਦਾ, ਜਿਸ ਚੀਜ਼ ਤੇ ਵੀ ਹੋ ਜਾਵੇ, ਉਹ ਚੀਜ਼ ਆਪਾਂ ਨੂੰ ਫਰਕ ਪਾਉਂਦੀ ਉਹ ਪਾਉਂਦੀ ਹੈ। ਸੋ ਇਹ ਸਾਰਾ ਕੁਝ ਤੁਸੀਂ ਵੀ ਇੱਕ ਵਾਰ ਆਪਣੇ ਘਰ ਦੇ ਵਿੱਚ ਕਰਕੇ ਵੇਖਿਓ, ਟਰਾਈ ਜ਼ਰੂਰ ਕਰਕੇ ਵੇਖਿਓ, ਹੰਡਰਡ ਪਰਸੈਂਟ ਰਿਜ਼ਲਟ ਮਿਲਣਗੇ ਤੇ ਠੀਕ ਹੋ ਜਾਣਗੇ। ਕੋਈ ਵੀ ਇੱਦਾਂ ਦੀ ਦਿੱਕਤ ਹੈਗੀ ਹੈ ਵਾਲਾਂ ਦੀ। ਬਾਕੀ ਬੜਾ ਕੋਈ ਐਵੇਂ ਨਹੀਂ ਹੁੰਦਾ ਹੈਗਾ ਵੀ ਕੋਈ ਘਬਰਾਉਣ ਵਾਲੀ ਗੱਲ, ਸਹੀ ਹੋ ਜਾਂਦੇ ਆ ਵਾਲ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੇ ਇਹ ਸਾਰਾ ਕੁਝ ਕਰਿਓ। ਤੇ ਚੀਜ਼ਾਂ ਵੀ ਇੰਨੀਆਂ ਬੇਸਿਕ ਨੇ ਕਿ ਹਰ ਇੱਕ ਘਰ ਦੇ ਵਿੱਚ ਚੀਜ਼ਾਂ ਹੋਣਗੀਆਂ ਹੀ ਹੋਣਗੀਆਂ। ਐਵੇਂ ਨਹੀਂ ਹੈਗਾ ਵੀ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਹੈਗੀ ਵੀ ਜਿਹੜੀ ਆਪਾਂ ਨੂੰ ਲਿਆਉਣੀ ਮੁਸ਼ਕਿਲ ਹੈ ਜਾਂ ਤਾਂ ਫਿਰ ਮਾਰਕੀਟ ਤੋਂ ਨਹੀਂ ਮਿਲਦੀ। ਮਾਰਕੀਟ ਤੋਂ ਵੀ ਆਸਾਨੀ ਨਾਲ ਮਿਲ ਜਾਂਦੀਆਂ ਨੇ, ਤਕਰੀਬਨ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਹੀ ਨੇ। ਸੋ ਬਸ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਹੈ, ਉਹ ਕਰਿਓ, ਤੇ ਜੇ ਮਿਹਨਤ ਕਰੋਗੇ ਰਿਜ਼ਲਟ ਹੰਡਰਡ ਪਰਸੈਂਟ ਨੇ। ਬਾਕੀ ਮਾਰਕੀਟ ਦੀਆਂ ਚੀਜ਼ਾਂ 'ਤੇ ਜ਼ਿਆਦਾ ਆਪਾਂ ਨੂੰ ਭਰੋਸਾ ਨਹੀਂ ਕਰਨਾ ਚਾਹੀਦਾ। ਆਪਾਂ ਦੇਖ ਲੈਂਦੇ ਆਂਗੇ ਵੀ ਕੁਛ ਕਰਨਾ ਨਹੀਂ ਪੈ ਰਿਹਾ, ਬਸ ਵੀ ਇਹ ਕਹਿ ਰਹੇ ਆਪਾਂ ਐਡ ਵਗੈਰਾ ਦੇਖ ਕੇ ਮਗਰ ਲੱਗ ਲੈਂਦੇ ਆਂਗੇ, ਬਲਕਿ ਜਿਵੇਂ ਹੁਣ ਐਡ ਵਗੈਰਾ ਹੁੰਦੀਆਂ ਨੇ, ਉਹਨਾਂ ਦੇ ਵਿੱਚ ਸੱਚਾਈ ਬਹੁਤ ਘੱਟ ਹੁੰਦੀ ਆ। ਸੋ ਸਾਰੇ ਜਣੇ ਤੁਸੀਂ ਟਰਾਈ ਕਰਿਓ। Thank you. ਮੈਨੂੰ ਕਾਫੀ ਟਾਈਮ ਤੋਂ ਕਾਫੀ ਜਣੇ ਇੰਸਟਾ 'ਤੇ ਵੀ ਪੁੱਛਦੇ ਸੀ ਇਹ ਸਵਾਲ ਕਿ ਤੁਸੀਂ ਵੀ ਮਤਲਬ ਵਾਲਾਂ 'ਤੇ ਕਿਹੜੀ ਚੀਜ਼ ਲਗਾਉਂਦੇ ਆ। ਉਹਦੇ ਲਈ ਵੀ ਦੱਸ ਦਿੰਦੀ ਹਾਂ ਕਿ ਮੇਰਾ ਘਰ ਐਡਾ ਕੋਈ ਖਾਸ ਨਹੀਂ ਗਾ ਵੀ ਮੈਂ ਕੁਛ ਸਪੈਸ਼ਲੀ ਲਗਾਵਾਂ ਜਾਂ ਕੋਈ ਸਪੈਸ਼ਲ ਸ਼ੈਂਪੂ ਮੇਰੇ ਲਈ। ਉਹੀ ਸਿੰਪਲ ਸਰ੍ਹੋਂ ਦਾ ਤੇਲ ਅਤੇ ਉਹੀ ਸਿੰਪਲ ਬਿਲਕੁਲ ਕਲੀਨਿਕ ਪਲੱਸ ਸ਼ੈਂਪੂ, ਅਤੇ ਇਸ ਤੋਂ ਜ਼ਿਆਦਾ ਕੁਛ ਨਹੀਂ ਹੈਗਾ। ਬਸ ਮੈਂ ਤਾਂ ਬਲਕਿ ਕਈ ਵਾਰ ਇਸ ਤਰ੍ਹਾਂ ਵੀ ਹੋ ਜਾਂਦਾ ਵੀ ਜਦੋਂ ਕੋਈ ਸ਼ੈਂਪੂ ਵਗੈਰਾ ਨਹੀਂ ਮਿਲਦਾ, ਜਦ ਕਿ ਉਹ ਚੀਜ਼ ਨਹੀਂ ਕਰਨੀ ਚਾਹੀਦੀ ਕਿ ਬਹੁਤ ਜ਼ਿਆਦਾ ਨੁਕਸਾਨ ਕਰ ਜਾਂਦੀ ਹੈ। ਅਤੇ ਜਿਹੜਾ ਕੱਪੜੇ ਧੋਣ ਵਾਲਾ ਸੋਡਾ ਹੁੰਦਾ, ਤਾਂ ਮੈਂ ਤਾਂ ਸੋਡੇ ਦੇ ਨਾਲ ਵੀ ਸਿਰ ਧੋ ਲੈਂਦੀ ਹਾਂ। ਅਤੇ ਮੈਂ ਤਾਂ ਬਸ ਇਹੀ ਕਹਿ ਸਕਦੀ ਵੀ ਵਾਹਿਗੁਰੂ ਦੀ ਮਿਹਰ ਹੈ, ਜੋ ਮੇਰੇ ਹੇਅਰ ਨੇਗੇ ਕਾਫੀ ਜ਼ਿਆਦਾ ਸੋਹਣੇ ਨੇ ਅਤੇ ਸਹੀ ਨੇ। ਬਾਕੀ ਇੰਨਾ ਕੁਛ ਐਵੇਂ ਸਪੈਸ਼ਲ ਹੈ ਨਹੀਂ ਗਾ ਮੇਰੇ ਲਈ, ਮੈਂ ਤਾਂ ਬਹੁਤ ਬੇਸਿਕ ਜਿਹੀਆਂ ਚੀਜ਼ਾਂ ਤੋਂ ਬਸ। ਬਾਕੀ ਤੁਸੀਂ ਜੋ ਕਰ ਸਕਦੇ ਹੋ ਜ਼ਰੂਰ ਤੋਂ ਕਰਿਓ, ਅਤੇ ਸਾਰਿਆਂ ਭੈਣ ਭਰਾਵਾਂ ਦੇ ਸੋਹਣੇ ਸੋਹਣੇ ਵਾਲ ਅਤੇ ਸੋਹਣੇ ਸੋਹਣੇ ਸ਼ਕਲਾਂ ਤੇ ਮਾਲਕ ਤੰਦਰੁਸਤੀ ਬਖਸ਼ੇ। Thank you. Channel ਨੂੰ ਲਾਸਟ 'ਤੇ ਮੈਂ ਕਹਿਣਾ ਹੀ ਭੁੱਲ ਜਾਂਦੀ ਹਾਂ। ਬਸ ਇਹ ਹੁੰਦਾ, ਵੀਡੀਓ ਦੇਖ ਕੇ ਐਵੇਂ ਨਾ ਜਾਇਆ ਕਰੋ, ਥੋੜ੍ਹਾ ਜਿਹਾ ਹੌਸਲਾ ਵਧਾਇਆ ਕਰੋ, ਕਮੈਂਟਸ ਕਰਿਆ ਕਰੋ। ਜਿਸ ਤਰ੍ਹਾਂ ਇਹਨਾਂ ਨੇ ਮੈਨੂੰ ਇੱਕ ਵੀਡੀਓ ਬਣਾਉਣ ਦਾ ਇੱਕ ਟੌਪਿਕ ਦਿੱਤਾ, ਦੱਸਿਆ ਕਿ ਤੁਸੀਂ ਇਸ 'ਤੇ ਬਣਾਓ ਵੀਡੀਓ, ਉਸ ਤਰੀਕੇ ਦੇ ਨਾਲ ਤੁਸੀਂ ਵੀ ਮੈਨੂੰ ਆਪਣਾ ਓਪੀਨੀਅਨ ਦਿਓ ਤੇ ਦੱਸੋ ਵੀ ਅਗਲਾ ਮੈਂ ਨੈਕਸਟ ਟੌਪਿਕ ਕਿਹੜਾ ਲੈ ਕੇ ਆਵਾਂ ਤੇ ਕਾਸ 'ਤੇ ਵੀਡੀਓ ਬਣਾਵਾਂ। ਬਾਕੀ ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜ਼ਰੂਰ ਤੋਂ। Thank you.